ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਅੱਜ ਆਪਾਂ ਵੀਰੇ ਨਵੀਂ ਵੀਡੀਓ ਦੀ ਸ਼ੁਰੂਆਤ ਕਰ ਰਹੇ ਹਾਂਗੇ। ਤੁਹਾਡੇ ਜਿੰਨੇ ਕਮੈਂਟ ਨੇ ਅੱਜ ਸਾਰੇ ਕਮੈਂਟਾਂ ਦਾ ਜਵਾਬ ਬਾਈ ਤੋਂ ਹੀ ਦੇਵਾਂਗੇ, ਠੀਕ ਹੈ। ਕਿਉਂ ਕਾਰਨ ਕੀ ਹੈ, ਹੁਣ ਬਾਈ ਕੁਝ ਚੀਜ਼ਾਂ ਦਾ ਬਾਈ ਨੂੰ ਜ਼ਿਆਦਾ ਪਤਾ, ਮੇਰੇ ਤੋਂ ਜ਼ਿਆਦਾ ਪਤਾ। ਕਿਉਂ ਹੁਣ ਜਿਵੇਂ ਹੁਣ john Deere ਦਾ ਤਾਂ ਸਾਨੂੰ ਪਤਾ ਹੀ ਆ ਵੀ ਹਨਾ ਇਹਦੇ ਪਲੇਟ ਥੱਲੇ ਆਉਂਦੀ ਹੈਗੀ, ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਹੈਗੇ, ਇਹਦੇ ਬਕਾਇਦਾ ਲੱਗੀ ਹੋਈ 4x4 ਆ ਟਰੈਕਟਰ ਆਪਣੇ ਕੋਲ ਪਿੱਛੇ ਜਿਹੜਾ ਖੜਾ ਹੈਗਾ। ਤੇ ਆਪਾਂ ਹੁਣ ਬਾਈ ਨਾਲ ਗੱਲ ਵੀ ਕਰਵਾਵਾਂਗੇ, ਪਹਿਲਾਂ ਤੁਹਾਨੂੰ ਦਿਖਾ ਦਈਏ। ਦੇਖੋ ਇਹਦੇ ਆਹ ਇੱਥੇ ਆਹ 4x4 ਵਾਲਾ ਲੱਗਿਆ ਹੈ ਜਗਾੜ, ਤੇ ਇਹਦੇ ਥੱਲੇ ਐਗਜ਼ੈਕਟ ਐਵੇਂ ਸੇਮ ਹੀ ਆ, ਠੀਕ ਹੈ। ਤੇ ਆਪਾਂ ਨੂੰ ਉਹਦਾ ਐ ਵੀ ਪਤਾ ਵੀ ਇਹਦਾ ਕਰਾਊਨ ਪਿਨੀਅਨ ਆ ਜਿਹੜਾ ਉਹ ਸੇਮ 4x4 ਵਾਲਾ ਹੈਗਾ। ਵਿੱਚ ਵਿੱਚ ਕਈ ਟਰੈਕਟਰਾਂ ਦੇ ਜਿਹੜਾ ਕਰਾਊਨ ਹੁੰਦਾ ਉਹ ਬਦਲਿਆ ਹੋਇਆ ਹੁੰਦਾ। ਆਪਾਂ ਨਾਲੇ ਤੁਹਾਨੂੰ ਬਾਈ ਨਾਲ ਗੱਲ ਕਰਾਉਣੇ ਆ। ਬਾਈ ਜਿਹੜੇ ਟਰੈਕਟਰ ਦੇ ਥੱਲੇ ਮੰਨ ਲਾ ਕਿਸੇ ਥੱਲੇ ਪਲੇਟ ਹੁੰਦੀ ਆ, ਉਹਦਾ ਕਰਾਊਨ ਪਿਨੀਅਨ ਦਾ ਫਰਕ ਹੋ ਸਕਦਾ ਹਨਾ?
ਹੋ ਸਕਦਾ।
ਤੇ ਆਪਾਂ ਨੂੰ ਤਾਂ ਆਪਣੇ ਟਰੈਕਟਰ ਦਾ ਪਤਾ ਸੀ ਵੀ।
ਹਾਂ, ਉਹ 84 ਨੰਬਰ ਦੀ ਪਲੇਟ ਏਜੰਸੀ 'ਚ ਸਰਚ ਕਰਕੇ ਕੈਟਾਲੌਗ ਖੋਲ ਕੇ ਉਹ 'ਚ ਪਤਾ ਲੱਗਦਾ ਵੀ ਕਿਹੜਾ।
ਠੀਕ ਹੈ। ਤੇ ਬਾਈ ਜਿਹੜੇ ਬਹੁਤ ਬੰਦੇ ਐਂ ਕਹਿੰਦੇ ਨੇ ਵੀ ਹਨਾ ਵੀ ਸਾਡੇ john Deere tractor ਆ ਵੀ, ਪਰ ਸਾਡੇ ਥੱਲੇ ਵੀ ਮਤਲਬ ਟਰੈਕਟਰ ਦੇ ਥੱਲੇ 4x4 ਵਾਲੀ ਪਲੇਟ ਹੈਗੀ ਆ, ਫਿਰ ਉਹਦਾ ਕਰਾਊਨ ਪਿਨੀਅਨ ਕਈ ਵਾਰੀ ਕਿਸੇ ਕਾਰਨ ਚੇਂਜ ਕਰਨਾ ਪੈ ਸਕਦਾ?
ਜੇ ਉਹਦੇ ਅੱਗੇ ਵਾਲੇ ਦੇ ਨਾਲ ਮੈਚ ਨਾ ਕਰਦਾ ਹੋਇਆ ਫਿਰ ਕਰਨਾ ਪੈ ਸਕਦਾ।
ਕਰਨਾ ਪੈ ਸਕਦਾ। ਕਿਹੜੇ ਕਿਹੜੇ ਟਰੈਕਟਰ ਬਾਈ 4x4 ਹੋ ਜਾਣਗੇ?
john Deere ਵੀਰੇ ਸਾਰੀ ਜਿਹੜਾ ਮਰਜ਼ੀ ਹੋਵੇ।
ਅੱਛਾ, ਜਿਹੜੇ ਬਾਈ 60 55, 60 ਫਾਰਮ ਟਰੈਕ 855, ਮਤਲਬ ਕੋਈ ਇਹ ਟਰੈਕਟਰ
ਉਹਨਾਂ ਦੀ ਬਈ ਸਮਾਨ ਦੀ ਬਾਹਲੀ ਦਿੱਕਤ ਆਉਂਦੀ ਆ, ਤਾਂ ਕਰਕੇ ਆਪਾਂ ਉਹਨਾਂ ਨਾਲ ਛੇਤੀ ਪੰਗਾ ਲੈਂਦੇ ਨਹੀਂ।
ਠੀਕ ਹੈ, ਠੀਕ ਹੈ।
ਫਿਰ ਬਾਅਦ ਚ ਅਗਲਾ ਖੜਾ ਰਹਿੰਦਾ, ਉਹਦਾ ਕੀ ਫਾਇਦਾ, ਸਮਾਨ ਨਹੀਂ ਮਿਲਦਾ।
ਠੀਕ ਹੈ,
ਇਹਦਾ ਸਮਾਨ ਮਿਲੀ ਜਾਂਦਾ ਸਾਰਾ।
ਠੀਕ ਹੈ। ਤੇ ਕਹਿੰਦਾ ਬਾਈ ਦਾ ਵੀ ਉਹਦਾ ਸਮਾਨ ਹੀ ਨਹੀਂ ਮਿਲਦਾ, ਗੱਲ ਵੀ ਸਹੀ ਆ ਬਾਈ। ਕੋਈ ਉੱਥੇ ਸਮਾਨ ਸਾਨੂੰ ਆਹ ਹਿੱਸਾ ਇੰਨੇ ਹਿੱਸਿਆਂ ਦੇ ਵਿੱਚੋਂ ਸਾਨੂੰ ਮਸਾਂ, ਚਲੋ ਆਪਾਂ ਨੂੰ ਪਤਾ ਸੀਗਾ ਕਿਉਂ ਆਪਣੇ ਕੋਲ ਇੱਕ ਆਹ ਟਰੈਕਟਰ ਹੈਗਾ ਗਾ, ਇਹਦੇ ਕਰਕੇ ਇਹਦੇ ਦਾ ਪਤਾ ਲੱਗ ਗਿਆ ਵੀ ਆਪਾਂ ਨੂੰ ਆਹ ਹਿੱਸਾ ਚਾਹੀਦਾ। ਅਦਰਵਾਈਜ਼ ਇਹ ਹਿੱਸੇ ਵੀ ਦੋ ਤਰ੍ਹਾਂ ਦੇ ਨੇਗੇ, ਸਾਨੂੰ ਦੂਜੇ ਹਿੱਸੇ ਦਾ ਨਾਮ ਨਹੀਂ ਪਤਾ ਕੀ ਕਹਿੰਦੇ ਨੇ। ਉਹ ਹਿੱਸਾ ਇਹਦੇ ਨਾਲੋਂ ਇੰਨਾ ਛੋਟਾ, ਉਹ ਹਿੱਸਾ ਜਿਹੜਾ ਜਿਵੇਂ ਆਹ ਜਿਹੜਾ ਨਟ ਆ ਇਹਦੇ ਨਾਲੋਂ ਇੰਨਾ ਫਰਕ ਆ। ਤੇ ਉਹਦੇ ਵੀ ਆਪਾਂ ਤੁਹਾਨੂੰ ਉੱਥੇ ਜਾ ਕੇ ਕਬਾੜ ਮਾਰਕੀਟ ਜੇ ਗਏ ਆਪਾਂ ਤੁਹਾਨੂੰ ਦਿਖਾਵਾਂਗੇ, ਉਹਦਾ ਫਰਕ ਆ ਵੀਰੇ ਹਿੱਸੇ ਦਾ। ਇਹ ਹਿੱਸਾ ਪੂਰਾ ਫੁੱਲ ਵਧੀਆ ਹਿੱਸਾ ਜਿਹੜਾ ਉਹਨੂੰ ਓਰੀਜਨਲ 50 75 ਨੂੰ ਆਉਂਦਾ। ਇਹ 5405 ਟਰੈਕਟਰ ਆਪਾਂ ਇਹਦੀ ਤੁਹਾਨੂੰ ਸ਼ੋਅ ਵੀ ਦਿਖਾ ਦਿੰਦੇ ਆ, ਠੀਕ ਹੈ ਜੀ। ਆਹ ਦੇਖੋ, ਆਹ 50 75 ਆ, ਆਹ 5405 ਆ। ਇਹ 5405 ਨੂੰ 50 75 ਵਾਂਗੂ ਸੇਮ ਬਣਾ ਰਹੇ ਆਪਾਂ ਐਗਜ਼ੈਕਟ, ਠੀਕ ਹੈ। ਇਹਦੇ ਨਾਲ ਦੀ ਆਪਾਂ ਰਿਮ ਲੈ ਕੇ ਆਏ ਆ। ਹਾਲਾਂਕਿ ਚਲੋ ਇਹ 2014 ਮਾਡਲ ਟਰੈਕਟਰ ਆ, ਤੇ ਉਹ ਆਪਾਂ ਜਿਹੜੇ ਹੁਣ ਹਾਲੈਂਡ ਦੇ ਰਿਮ ਸੀਗੇ ਉਹ 56 30 ਦੇ ਓਰੀਜਨਲ ਰਿਮ ਨੇਗੇ, USA ਦੇ ਮਾਰ ਕੇ ਲੱਗੇ ਹੋਏ ਨੇਗੇ। ਦੇਖੋ ਜਸਟ ਇਹ ਅੰਦਰੋਂ ਪੀਲਾ ਹੈਗੀ ਸੀਗਾ, ਆਪਾਂ ਨੇ ਜਸਟ ਬਾਹਰੋਂ ਪੇਂਟ ਦੀ ਆਪਾਂ ਨੂੰ ਪਤਾ ਨਹੀਂ ਕਿਵੇਂ ਮਿਲ ਗਿਆ, ਸਹੀ ਮਿਲ ਗਿਆ ਪਤਾ ਨਹੀਂ, ਰੱਬ ਜਾਣੇ ਪੇਂਟ ਹੋਏ ਹੋਏ ਨੇ, ਪਰ ਇਹ ਇਹਦੇ ਨਹੀਂ ਹੈਗੇ, john Deere ਦੇ ਰਿਮ ਨਹੀਂ ਹੈਗੇ, ਇਹ ਹਾਲੈਂਡ ਦੇ ਰਿਮ ਨੇ, ਇੰਨਾ ਪਤਾ, ਠੀਕ ਹੈ ਜੀ। ਆਪਾਂ ਤੁਹਾਨੂੰ ਜਿਹੜਾ ਕੋਈ ਹੋਰ ਵੀ ਸਮਾਨ ਲਵਾਂਗੇ ਆਪਾਂ ਉਹਦੀ ਵੀਡੀਓ ਬਣਾ ਦਾਂਗੇ।
ਤੇ ਆਪਾਂ ਹੁਣ ਵੀਡੀਓ ਨੂੰ ਆਪਾਂ ਅੱਗੇ ਜੋ ਕੰਟੀਨਿਊ ਕਰ ਦਿਆਂਗੇ, ਆਪਾਂ ਤੁਹਾਨੂੰ ਉਹਦੇ ਨਾਲ ਹੀ ਆਪਾਂ ਅੱਗੇ ਜਦੋਂ ਤੁਰਾਂਗੇ, ਵੀਡੀਓ ਦੇ ਨੂੰ ਤੁਹਾਨੂੰ ਨਾਲ ਦੀ ਨਾਲ ਰੱਖਾਂਗੇ ਤੇ ਕੰਟੀਨਿਊ ਕਰਾਂਗੇ ਵੀਡੀਓ ਨੂੰ, ਠੀਕ ਹੈ ਜੀ। ਲਾਤਾ ਜੀ ਜੋੜ ਆਪਾਂ ਨੇ, 4x4 ਆਲੀ ਸ਼ਾਫਟ ਕਰਤੀ ਅੰਗੇਜ ਤੇ ਜੈਕ ਉਤਾਰ ਦੇਣੇ ਆ, ਠੀਕ ਹੈ ਜੀ। ਆਹ ਦੇਖ ਲਓ, ਇੰਨੀ ਕੁ ਸ਼ਾਫਟ ਤੇ ਆਹ ਕਪਲੀਨ ਹੁੰਦੀ ਗੀ ਜਿਹੜੀ ਐਡੇ ਹਿੱਸੇ ਨੂੰ ਤੇ ਐਡੇ ਟਾਇਰਾਂ ਨੂੰ ਤੋਰਦੀ ਆ। ਤੁਸੀਂ ਐਂ ਲਾ ਲਓ ਵੀ ਇਹ ਦੋ ਟਰੈਕਟਰ ਨੇ, ਇੱਕ ਛੋਟਾ ਇੱਕ ਵੱਡਾ। ਆਪਾਂ ਹੁਣ ਕਰਦੇ ਵੀਡੀਓ ਨੂੰ ਕੰਟੀਨਿਊ। ਬਾਈ ਨੂੰ ਆ ਗਿਆ ਫੋਨ। ਤੇ ਇਹ ਪੱਖੇ ਦਾ ਵੀ ਬੜਾ ਰੌਲਾ ਹੈਗਾ। ਇਹ ਪੱਖਾ ਸਾਨੂੰ ਬਸ ਇਹਦੀ ਪਲੇਟ ਬਣ ਕੇ ਤਿਆਰ ਹੋ ਰਹੀ ਆ। ਪਲੇਟ ਬਣ ਕੇ ਜਦੋਂ ਆ ਗਈ, ਆਪਾਂ ਤੁਹਾਨੂੰ ਇਹ ਚਲਾ ਕੇ ਦਿਖਾਵਾਂਗੇ। ਇਹਦਾ ਸਾਰਾ ਸਮਾਨ ਰੈਡੀ ਕਰਕੇ ਧਰਿਆ ਪਿਆ। ਬਸ ਹੁਣ ਤੁਸੀਂ ਐਂ ਲਾ ਲਓ ਵੀ ਹੁਣ ਅਗਲਾ ਨੰਬਰ ਪੱਖੇ ਦਾ, ਫਿਰ ਇਸ ਤੋਂ ਬਾਅਦ 4x4 ਵਾਲੇ ਦਾ। ਕਿਉਂ 4x4 ਵਾਲੇ ਦਾ ਕੁਛ ਸਮਾਨ ਨਾ ਆਪਣੇ ਉਰੋਂ ਮਿਲ ਨਹੀਂ ਰਿਹਾ, ਪਟਿਆਲੇ ਤੋਂ ਵੀ ਮਿਲ ਨਹੀਂ ਰਿਹਾ, ਥੋੜ੍ਹਾ ਬਹੁਤਾ ਜੁਗਾੜ ਚੱਲ ਰਿਹਾ। ਸਮਾਨ ਕਈ ਵਾਰੀ ਦੂਰੋਂ ਮੰਗਵਾਉਣਾ ਪੈਂਦਾ, ਅੰਗੇਜ ਥੋੜ੍ਹਾ ਜਿਹਾ ਜੁਗਾੜ ਚਾਹੀਦਾ। ਆ ਰਿਹਾ, ਕੀ ਕੀ ਸਮਾਨ 'ਚ ਦਿੱਕਤ ਆਈ, ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਉਹ ਵੀਡੀਓ ਦੇ ਆਪਾਂ ਐਂਡ 'ਚ ਦੱਸਾਂਗੇ। ਜਿੱਦਣ ਆਪਾਂ ਇਹ ਟਰੈਕਟਰ ਨੂੰ 4x4 ਕਰਕੇ ਆਪਾਂ ਜਿੱਦਣ ਇਹਦੀ ਟੈਸਟਿੰਗ ਕਰਾਂਗੇ, ਉਹਦਾ ਇੱਕ ਆਪਾਂ ਅੱਡ ਵੀਡੀਓ ਬਣਾ ਕੇ ਪਾ ਦਾਂਗੇ ਵੀ ਸਾਨੂੰ ਕੀ ਕੀ ਦਿੱਕਤਾਂ ਆਈਆਂ, ਠੀਕ ਹੈ ਜੀ। ਆਹ ਟਰੈਕਟਰ ਕਰਤਾ ਰੈਡੀ, ਠੀਕ ਹੈ। ਇਹਦੇ ਨਾਲ ਪੰਪ ਦੇ ਵਿੱਚ MCB units ਲੱਗੇ ਹੋਏ ਨੇਗੇ। ਇਹ ਵੀ ਟਰੈਕਟਰ ਵਧੀਆ ਮੋਡੀਫਾਈ ਹੋਇਆ ਹੈ। ਇਹ 80 HP ਵਾਂਗੂ ਜ਼ੋਰ ਮਾਰਦਾ, ਟਰੈਕਟਰ 75 ਦਾ ਹੈ। ਤੇ ਇਹਨੂੰ ਵੀ ਇਹਦੇ ਨਾਲੋਂ ਤਕੜਾ ਕਰਾਂਗੇ। ਹੁਣ ਦੇਖਿਓ ਤੁਸੀਂ, ਹੁਣ ਆਹ ਸਾਰੀ ਵੀਡੀਓ ਤਕਰੀਬਨ ਇਸੇ ਤੇ ਹੀ ਆਉਣਗੀਆਂ 5405 ਦੀਆਂ। Simple to 4x4। ਜੋੜ ਲੱਗ ਕੇ ਹੋ ਗਿਆ ਟਰੈਕਟਰ ਤਿਆਰ। ਹੁਣ ਇਹਨੂੰ ਕੱਢਾਂਗੇ, ਫਿਰ ਆਊ ਵਾਰੀ ਉਹਦੀ। ਤੇ ਵੀਡੀਓ ਯਾਰ ਥੋੜ੍ਹੀ ਬਾਹਲੀ ਲੰਮੀ ਖਿੱਚੀ ਜਾ ਰਹੀ ਆ, ਹਨਾ। ਮੈਂ ਤਾਂ ਯਾਰ ਚਾਹੁੰਦਾ ਵੀ ਬਹੁਤ ਛੇਤੀ ਕੰਮ ਨਿਬੜੇ, ਪਰ ਆਪਾਂ ਨੂੰ ਕੋਈ ਬੰਦਾ ਇਹਦਾ ਸਮਾਨ ਦੇਣ 'ਚ ਹੀ ਨਹੀਂ ਆ ਰਿਹਾ। ਬਾਈ ਜਿਹਤੋਂ ਹਿੱਸਾ ਲੈ ਕੇ ਆਏ ਤੇ ਉਹ ਕਹਿੰਦਾ ਵੀ ਮੈਂ ਕੰਪਨੀ 'ਚ ਆਰਡਰ ਕੀਤਾ ਹੈ, ਕੁਛ ਸਮਾਨ ਕੰਪਨੀ 'ਚ ਹੀ ਮਿਲੂਗਾ। ਇਸ ਕਰਕੇ ਇਹਦਾ ਕੰਮ ਪੈਂਡਿੰਗ ਹੀ ਚੱਲੀ ਜਾ ਰਿਹਾ ਯਾਰ। ਹੁਣ ਇਹਦਾ ਕਰਦੇ ਹਾਂ ਕੋਈ ਹੱਲ, ਦੇਖਦੇ ਹਾਂ, ਇਹਨੂੰ ਛੇਤੀ ਅਰੇਂਜ ਕਰ ਦਿਆਂਗੇ, ਨਹੀਂ ਤਾਂ ਫਿਰ ਆਪ ਆਰਡਰ ਪਾਵਾਂਗੇ। ਪਰ ਗੱਲ ਕੀ ਆ ਨਾ ਯਾਰ, ਗੱਲ ਕਈ ਵਾਰੀ ਨਾ ਕੰਪਨੀ ਤੇ ਵੀ ਆ ਕੇ ਅੜ ਜਾਂਦੀ ਹੈਗੀ। ਜਿਵੇਂ ਹੁਣ ਮੰਨ ਕੇ ਚੱਲੋ, ਇਹਦੇ ਜਿਵੇਂ ਹੁਣ ਆਹ ਸਮਾਨ ਹੈਗਾ, ਮੈਂ ਤੁਹਾਨੂੰ ਦਿਖਾਊਂਗਾ ਇਹਦਾ ਇੱਕ ਨਾ ਅੱਧੀ ਚੀਜ਼। ਜਿਵੇਂ ਆਹ ਚੀਜ਼ ਦੇਖੋ ਤੁਸੀਂ, ਆਹ ਇਹ ਚੀਜ਼ ਨਾ ਇਹ ਕੰਪਨੀ ਤੋਂ ਬਿਨਾਂ ਨਹੀਂ ਮਿਲਦੀ। ਕਾਰਨ ਕੀ ਆ, ਬਾਹਰੋਂ ਸਮਾਨ ਮਿਲ ਤਾਂ ਜਾਂਦਾ, ਪਰ ਹੁਣ ਜਿਹੜਾ ਇਹ ਐਡਾ ਭਾਰੀ ਜੁਗਾੜ ਆ, ਇਹ ਸਾਰਾ ਚੱਲੂਗਾ ਇਹਦੇ ਉੱਪਰ। ਇਹ ਦੋਨਾਂ ਦੇ ਚੀਜ਼ਾਂ ਮੇਨ ਨੇਗੀਆਂ ਅਸਲ 'ਚ, ਇਹ ਚੀਜ਼ਾਂ ਅਵੇਲੇਬਲ ਨਹੀਂ ਹੋ ਰਹੀਆਂ। ਤੇ ਇੱਕ ਦੋ ਕੁ ਨਟ ਵੀ, ਜਿਵੇਂ ਇਹਦੇ ਹੁਣ 4x4 ਵਾਲੇ ਨਟ ਵੀ ਓਰੀਜਨਲ ਚਾਹੀਦੇ ਨੇ john Deere ਦੇ, ਉਹ ਨਹੀਂ ਅਰੇਂਜ ਹੋ ਰਹੇ। ਮਤਲਬ ਬਾਕੀ ਸਾਰਾ ਸਮਾਨ ਤਕਰੀਬਨ ਅਰੇਂਜ ਹੋ ਗਿਆ, ਇਹਦੀ ਸ਼ਾਫਟ ਤੱਕ ਅਰੇਂਜ ਹੋ ਗਈ, ਸੀਲਾਂ ਮਿਲ ਗਈਆਂ, ਸਾਰਾ ਕੁਝ ਹੋ ਗਿਆ ਈਜ਼ੀਲੀ, ਸਾਰਾ ਜਿੰਨਾ ਵੀ ਕੰਮ ਸੀ ਸਾਰਾ ਹੋ ਗਿਆ। ਹੁਣ ਆਪਣਾ ਰਹਿ ਗਿਆ ਸਿਰਫ ਇਕੱਲੇ ਇਹਦਾ, ਉਹ ਜਿਹੜਾ ਤੁਹਾਨੂੰ ਦਿਖਾਇਆ, ਮੇਨ ਕੰਮ ਹੀ ਉਹ ਆ। ਹੁਣ ਤੁਸੀਂ ਦੇਖ ਲਓ, ਇਹਦੇ ਉੱਪਰ weight ਪਿਆ ਹੈਗਾ, ਠੀਕ ਹੈ, ਕਿੰਨਾ weight ਹੈਗਾ। ਕੁਛ ਟਾਇਰ ਨੇਗੇ ਰੇਡੀਅਲ ਟਾਇਰ, ਆਪਾਂ ਨੂੰ ਇਹਦੇ 'ਚ ਟਾਇਰ ਵੀ ਰੇਡੀਅਲ ਪਾਉਣੇ ਨੇ, ਤਾਂ ਕਰਕੇ ਆਪਾਂ ਨੂੰ ਸਾਰਾ ਕੁਛ ਟਰਾਇਲ ਕਰ ਰਹੇ ਆ। ਤੇ john Deere ਨੂੰ ਹਾਲੇ ਤੱਕ ਕਿਸੇ ਨੇ 4x4 ਨਹੀਂ ਕਰਿਆ, ਇਹ ਆਪਣਾ ਪਹਿਲਾ ਪ੍ਰੋਜੈਕਟ ਆ ਪੰਜਾਬ 'ਚ ਤਕਰੀਬਨ। ਜੇ ਕਿਸੇ ਨੇ ਕਰਿਆ ਹੋਊਗਾ ਤਾਂ ਮੈਨੂੰ ਲੱਗਦਾ ਕੈਮਰੇ ਤੇ ਨਹੀਂ ਹੋਣਾ, ਮੈਂ ਤਾਂ ਦੇਖਿਆ ਨਹੀਂ। ਤੁਸੀਂ ਸ਼ਾਇਦ ਆਪਣੇ ਰਾਹੀਂ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ। ਬਾਕੀ ਹੁਣ ਜਿਹੜੇ ਇਹ ਚੀਜ਼ਾਂ ਨੇਗੀਆਂ, ਇਹ ਦੇਸੀ ਚੱਲਦੀਆਂ ਵੀ ਨਹੀਂ, ਇਹ ਓਰੀਜਨਲ ਹੀ ਚੱਲੂਗੀ। ਆਹ ਚੀਜ਼ ਦੀ ਗੱਲ ਕਰ ਰਿਹਾ ਵੀਰੇ, ਆਹ ਜਿਹਦੇ ਵਿੱਚ ਚੁੱਲ੍ਹੇ ਤੋਂ ਕੱਸਿਆ ਜਾਊਗਾ। ਨਹੀਂ ਤਾਂ ਤੁਹਾਨੂੰ ਕਦ ਆਪਾਂ ਹਿੱਸਾ ਟੰਗ ਦੇਣਾ ਸੀ, ਆਪਾਂ ਨੂੰ ਐਵੇਂ ਲਟਕਾਉਣ ਦਾ ਕਿਹੜਾ ਸ਼ੌਂਕ ਸੀਗਾ।
ਤੁਹਾਡਾ ਇਹ ਰੀਪਰ ਪੰਪ ਆ?
ਤੇ ਬਾਈ ਨੂੰ ਫੋਨ ਆ ਰਿਹਾ, ਉਹਦੇ ਵਾਸਤੇ ਸੌਰੀ। ਤੇ ਆਹ ਸ਼ਾਫਟ ਦਾ ਤਾਂ ਚਲੋ ਆਪਣੇ ਕੋਲ ਹੈਗਾ ਜੁਗਾੜ, ਇਹਦਾ ਕੋਈ ਚੱਕਰ ਨਹੀਂ, ਪਰ ਆਹ ਪੰਗਾ ਇਹਨਾਂ ਚੀਜ਼ਾਂ ਦਾ ਪੈ ਰਿਹਾ। ਤੇ ਇੱਕ ਹੋਰ ਚੀਜ਼ ਵੀ ਆ ਵੀਰੇ, ਆਪਾਂ ਨੂੰ ਜਿਹੜਾ ਚੁੱਲ੍ਹਾ ਦਿੱਤਾ ਸੀਗਾ, ਉਹ ਚੁੱਲ੍ਹਾ ਯਾਰ ਐਵੇਂ ਕਰਕੇ ਕਟਿਆ ਹੋਇਆ। ਇਹ ਤੁਸੀਂ ਆਪਣੇ ਜਿਹੜਾ ਤੁਸੀਂ john Deere ਦੇ ਮੂਹਰੇ ਜੁਗਾੜ ਜਿਹਾ ਨਹੀਂ ਲੱਗਿਆ ਦੇਖਦੇ ਹੁੰਦੇ, ਜਿਵੇਂ ਵਿਚਾਲੋਂ ਕੀੜੇ ਜਿਹੇ ਟਾਈਪ ਵਾਂਗੂ ਬਣਾਇਆ ਹੁੰਦਾ, ਜਿਹੜਾ ਮਿੱਟੀ ਨੂੰ ਪਰਾਂ ਕਰਦਾ ਹੁੰਦਾ, ਉਹਦਾ ਚੁੱਲ੍ਹਾ ਹੈਗਾ ਇਹ। ਇਹ ਵੀ ਦੁਬਾਰਾ ਅਰੇਂਜ ਕਰਾ ਰਹੇ ਹੈਗੇ। ਹੈ ਕੁਛ ਵੀ ਨਹੀਂ, ਪਰ ਸਾਨੂੰ ਐ ਵਹਿਮ ਜਿਹਾ ਗਾ ਇਹ ਬਦਲ ਕੇ ਲੈ ਕੇ ਆਉਣਾ। ਕੁਛ ਇਹ ਵੀ ਕਾਰਨ ਆ ਕਿ ਇੱਕ ਦੋ ਚੀਜ਼ਾਂ ਜਿਹੜੀਆਂ ਪੈਂਡਿੰਗ ਚੱਲ ਰਹੀਆਂ ਨੇਗੀਆਂ, ਬਾਕੀ ਤਕਰੀਬਨ ਸਹੀ ਆ। ਉਹ ਵੀਡੀਓ ਦੇ ਨਾਲ ਬਣੇ ਰਿਹਾ ਕਰੋ ਬਾਈ, ਤੁਹਾਡਾ ਬਹੁਤ ਪਿਆਰ ਮਿਲ ਰਿਹਾ ਆਪਾਂ ਨੂੰ, ਐਵੇਂ ਪਿਆਰ ਦੇ ਦਿਓ। ਕਿਉਂ ਇੱਕ ਤਾਂ ਯਾਰ ਆਪਾਂ ਨਵੇਂ ਇਹ ਲਾਈਨ ਦੇ ਵਿੱਚ, ਊਂ ਤਾਂ ਕੋਈ ਚੱਕਰ ਨਹੀਂ, ਇਹ ਕੰਮ ਤਾਂ ਆਪਾਂ ਬਹੁਤ ਚਿਰ ਦੇ ਕਰਦੇ ਆ, ਪਰ ਮੈਂ ਵੀਡੀਓ ਦੇ ਵਿੱਚ ਆਪਣੀ ਵਾਰੀ ਪਹਿਲੀ ਵਾਰੀ ਕੰਮ ਆ, ਸਪੋਰਟ ਕਰ ਦਿਆ ਕਰੋ ਯਾਰ ਥੋੜ੍ਹਾ ਜਿਹਾ, ਆਪਾਂ ਨੂੰ ਮੋਟੀਵੇਸ਼ਨ ਹੋਰ ਮਿਲੂਗੀ। ਤੇ ਹੋਰ ਆਪਾਂ ਚੀਜ਼ ਇੱਕ ਹੋਰ ਅਰੇਂਜ ਕਰਾਂਗੇ, ਆਪਾਂ ਲੈ ਕੇ ਆਵਾਂਗੇ ਇਹਦੇ ਵਾਸਤੇ ਇੱਕ ਸਟੈਂਡ, ਸਟੈਂਡ ਦੇ ਉੱਪਰ ਫੋਨ ਲਾ ਕੇ ਆਪਾਂ ਤੁਹਾਨੂੰ ਕੰਮ ਕਰਦਾ ਥੋੜ੍ਹਾ ਇਹਨੂੰ ਫਾਸਟ ਕਰ ਦਿਆ ਕਰਾਂਗੇ ਵੀਡੀਓ ਨੂੰ, ਤੇ ਤੁਹਾਨੂੰ ਦਿਖਾਇਆ ਕਰਾਂਗੇ। ਠੀਕ ਹੈ ਜੀ, ਜੇ ਤੁਹਾਨੂੰ ਇਹ ਚੀਜ਼ ਵਧੀਆ ਲੱਗੀ ਵੀ ਆਪਾਂ ਸਟੈਂਡ ਸਟੂੰਡ ਲਿਆਈਏ, ਸਾਰਾ ਕੁਝ ਤੁਹਾਨੂੰ ਦੇਖਿਆ ਕਰੋਗੇ, ਤਾਂ ਆਪਾਂ ਵੀਰੇ ਵੀਡੀਓ ਨੂੰ ਹੋਰ ਵਧੀਆ ਤਰੀਕੇ ਨਾਲ ਬਣਾ ਲਿਆ ਕਰਾਂਗੇ, ਥੋੜ੍ਹੀ ਜਿਹੀ ਕੁਆਲਿਟੀ ਹੋਰ ਇੰਪਰੂਵ ਹੋ ਜੂ। ਕਈ ਵਾਰੀ ਹੁਣ ਹੱਥ ਦੇਖ ਲਓ ਗਰੀਸ ਗਰੂਸ ਨਾਲ ਲਿਬੜੇ ਰਹਿੰਦੇ ਨੇ। ਚਲੋ ਜੀ ਠੀਕ ਹੈ ਵੀਰੇ, ਆਪਾਂ ਹੁਣ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਆ ਲੈ ਬਾਈ ਕਰਤਾ ਸਟਾਰਟ ਇਹ। ਆ ਟਰੈਕਟਰ ਫੁੱਲੀ ਸਿੰਕਰੋ ਸ਼ਟਲ ਆ। ਠੀਕ ਹੈ ਜੀ, ਹੁਣ ਇਹਨੂੰ ਕੱਢਣ ਦੀ ਆ ਗਈ ਬਾਹਰ ਦੀ ਵਾਰੀ। ਦੇਖੋ ਪੰਪ ਜਮਾ ਆਪਣਾ ਰਿਟਾਇਰ ਬੰਨ੍ਹਿਆ ਹੋਇਆ ਬਿਨਾਂ ਕਾਟਰ ਤੋਂ, ਠੀਕ ਹੈ। ਇਹਦਾ ਇੰਜਨ ਨਹੀਂ ਬੋਲਦਾ, ਕੱਲਾ ਸਲੈਂਸਰ ਬੋਲਦਾ, ਚਾਹੇ ਤੁਸੀਂ ਆਵਾਜ਼ ਸੁਣ ਲਓ। ਰੇਸ ਮਾਰੀ, ਦੇਖੋ ਕੁਛ ਵੀ ਨਹੀਂ, ਸਿਰਫ ਕੱਲਾ ਸਲੈਂਸਰ ਤੋਂ ਆਵਾਜ਼ ਆਉਂਦੀ ਹੈ, ਬਾਕੀ ਕੋਈ ਆਵਾਜ਼ ਨਹੀਂ, ਰਿਟਾਇਰ ਪੰਪ ਕਰਕੇ ਇਹ। ਜੀ ਆਪਣੇ ਕੋਲ ਟਰੈਕਟਰ ਆਇਆ ਹੈਗਾ ਆ, ਤੇ ਇਹਦੇ 'ਚ ਪਤਾ ਹੀ ਨਹੀਂ ਕੀ ਬਿਮਾਰੀ ਆ ਗਈ ਆ। ਦੇਖ ਲਓ, ਇਹਦਾ ਜੇ ਕਲੱਚ ਦੱਬ ਦਈਏ ਤਾਂ ਵੀ ਰੁਕ ਨਹੀਂ ਰਿਹਾ। ਤੇ ਹੁਣ ਤੁਹਾਨੂੰ ਇਹਨੂੰ ਵੀ ਕਰਕੇ ਦਿੰਦੇ ਹੈਗੇ ਠੀਕ, ਐਮਰਜੈਂਸੀ ਕੇਸ ਸੀ, ਆਪਣੇ ਕੋਲ ਜਿਹੜਾ ਮਰਜ਼ੀ ਆ ਜੇ, ਆਪਾਂ ਸਾਰਿਆਂ ਦਾ ਹੱਲ ਕਰਦੇ ਆ। ਆ ਕਰਤਾ ਬਾਈ, ਕੰਮ ਖਰਾਬ ਕਰਤਾ ਇਹ। ਬਾਈ ਦੇ ਕਹਿਣ ਦੇ ਮੁਤਾਬਕ ਬਾਈ ਦੱਸੂਗਾ ਕੀ ਹੋਇਆ ਕੀ ਆ। ਬਾਈ, ਇਹਨੂੰ ਹੋਇਆ ਕੀ ਤੀ?
ਇਹ ਬਈ ਆ ਬੈਰਿੰਗ ਪੁੱਠਾ ਪਾਇਆ ਪਿਆ ਸੀ ਜੰਗਾੜ ਜਿਹਾ, ਉਹਨੇ ਰਗੜਤਾ ਸਾਰੀ।
ਇਹ ਬਈ ਮਾੜੇ ਮਿਸਤਰੀ ਦੇ ਧੱਕੇ ਚੜ ਗਏ, ਜਿਹੜੇ ਸਸਤੇ ਕੰਮ ਕਰਦੇ ਨੇ, ਫਿਰ ਉਹ ਆ ਕੁਛ ਕਰਦੇ ਨੇ। ਹੁਣ ਆ ਫਿੰਗਰਾਂ ਵੀ ਗਈਆਂ, ਇੱਕ ਦਾ ਤਾਂ ਮੂੰਹ ਹੀ ਖੋਲਤਾ ਦੇਖੋ, ਠੀਕ ਹੈ, ਤੇ ਉਹ ਦੋ ਰਗੜੇ ਦਿੱਤੀਆਂ। ਹੁਣ ਦੇਖਦੇ ਆਂਗੇ ਵੀ ਕੀ ਬਣਦਾ ਇਹਦਾ। ਬਸ ਇੰਨਾ ਹੀ, ਮਿਲਦਾ ਹੁਣ ਫਿਰ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਇਹਦੇ ਕੰਮ ਦੇ ਨਾਲ ਮਿਲ ਨਹੀਂ ਰਿਹਾ ਜਿਹੜਾ ਸਮਾਨ, ਤੇ ਇੱਕ ਇਹ ਖੋਲਤਾ ਸੀ ਅੱਜ 50 75 ਤੋਂ ਬਾਅਦ। ਤੁਹਾਨੂੰ ਜੇ ਚੰਗੀ ਲੱਗਦੀ ਵੀਡੀਓ ਤਾਂ ਲਾਈਕ ਸ਼ੇਅਰ ਕਰ ਦਿਓ ਜੀ।